ਜੀ, ਮੈਨੂੰ ਭੁੱਖ ਲੱਗੀ ਆ।
ਤੇ ਫਿਰ ਮੇਰਾ ਦਿਮਾਗ ਨਾ ਖਾ, ਜਦ ਮੈਂ ਤੈਨੂੰ ਇੱਕ ਵਾਰੀ ਕਹਿ ਤਾ ਕਿ ਨਹੀਂ ਖਾਣਾ ਕੁਛ।
ਜਦ ਮੈਨੂੰ ਭੁੱਖ ਲੱਗੀ ਆ ਤਾਂ ਮੈਂ ਕੁਝ ਖਾਊਂਗੀ ਨਾ, ਖਾਣ ਵੀ ਨਹੀਂ ਦਿੰਦੇ।
ਉਹ ਕੱਲ ਖਾਣਾ ਹੀ ਆ, ਅੱਜ ਰਾਤ ਦੀ ਗੱਲ ਆ ਸਿਰਫ।
ਚਲੋ ਖਾਣ ਦੀ ਗੱਲ ਆ, ਪਾਣੀ ਤਾਂ ਪੀ ਲਾਂ।
ਨਾ ਨਾ ਨਾ, ਪਾਣੀ ਨਹੀਂ ਪੀਣਾ, ਢਿੱਡ ਆਫਰ ਜੂਗਾ ਫਿਰ।
2 ਦਿਨ ਹੋ ਗਏ, ਕੁਝ ਖਾਣ ਪੀਣ ਨਹੀਂ ਦੇ ਰਹੇ ਤੁਸੀਂ ਮੈਨੂੰ।
ਮੇਰੀ ਗੱਲ ਸੁਣ, ਜੇ ਇੰਨੇ ਕੋਈ ਪਿਆਰ ਨਾਲ ਬੁਲਾਉਂਦਾ ਵਾ, ਜੇ ਸੇਵਾ ਦਾ ਮੌਕਾ ਉਹਨਾਂ ਨੂੰ ਮਿਲਿਆ ਵਾ, ਤਾਂ ਆਪਾਂ ਉਹਨਾਂ ਦਾ ਮਾਣ ਵੀ ਤਾਂ ਰੱਖਣਾ ਹੈ। ਸਮਝੀ ਦੀ ਹੁੰਦੀ ਹੈ ਗੱਲ।
ਤੇ ਹੁਣ ਮੈਂ ਕੀ ਕਰਾਂ?
ਤੂੰ ਕੰਮ ਕਰ ਲੈ।
ਕੰਮ ਕਰੂੰਗੀ ਨਾ, ਹੋਰ ਭੁੱਖ ਲੱਗੂਗੀ ਮੈਨੂੰ।
ਤੇ ਹੋਰ ਵਧੀਆ, ਫਿਰ ਜਿਹੜੀਆਂ ਆਈਟਮਾਂ ਸਾਰੀਆਂ ਮਾਮੀ ਨੇ ਕੱਲ ਬਣਾਈਆਂ ਹੋਣਗੀਆਂ, ਆਪਾਂ ਕੱਲੀ ਕੱਲੀ ਆਈਟਮ ਖਾਵਾਂਗੇ। ਗਲਤੀ ਨਹੀਂ ਕਰਨੀ ਪਹਿਲੀ ਵਾਰ ਦੀ ਤਰ੍ਹਾਂ, ਕੋਈ ਆਈਟਮ ਛੱਡਣੀ ਨਹੀਂ ਆਪਾਂ।
ਉਹ ਤੁਸੀਂ ਕੀ ਪੰਗਾ ਪਾ ਕੇ ਆਏ ਹੋ ਓਏ?
ਮੈਨੂੰ
ਵੀਰੇ, ਕੀ ਹੋਇਆ?
ਮੰਨਿਆ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ, ਤੁਸੀਂ ਮੇਰੀ ਰੋਟੀ ਬੰਦ ਕਰਾਤੀ ਆ।
ਤੁਹਾਡੀ ਰੋਟੀ ਕਿਉਂ? ਤਾਂ
ਮੰਮੀ ਕਹਿੰਦੇ ਰੋਟੀ ਨਹੀਂ ਬਣਾਈ ਤੁਸੀਂ ਕੱਲ ਵੀ ਤੇ ਅੱਜ ਵੀ।
ਤੇ ਵਧੀਆ ਨਾ ਭਾਜੀ, ਤੁਸੀਂ ਵੀ ਸਾਡੇ ਨਾਲ ਚੱਲੋ।
ਉਹ ਭਰਾਵਾ, ਕਿੱਥੇ ਚੱਲੋ?
ਭਾਜੀ ਦੇਖੋ, ਸਾਡਾ ਨਵਾਂ ਨਵਾਂ ਵਿਆਹ ਹੋਇਆ ਵਾ, ਤੁਹਾਨੂੰ ਪਤਾ ਸਾਨੂੰ ਰੋਟੀਆਂ ਤੇ ਬੁਲਾਇਆ ਜਾ ਰਿਹਾ ਵਾ, ਤੇ ਕੱਲ ਸਾਨੂੰ ਮਾਮੀ ਨੇ ਬੁਲਾਇਆ ਰੋਟੀ ਤੇ।
ਅੰਮ੍ਰਿਤਸਰ ਵਾਲੀ ਨੇ?
ਹਾਂਜੀ।
ਓ ਯਾਰ, ਮੇਰੀ ਗੱਲ ਸੁਣ ਮੇਰਾ ਭਰਾ, ਰੋਟੀ ਤਾਂ ਤੁਸੀਂ ਕੱਲ ਜਾਣਾ ਤੇ ਛੱਡੀ ਤੁਸੀਂ ਪਰਸੋਂ ਦੇ ਬੈਠੇ ਹੋ ਯਾਰ।
ਭਾਜੀ ਪਤਾ ਕੀ ਆ, ਜੇ ਕੋਈ ਸੇਵਾ ਦਾ ਮੌਕਾ ਕਿਸੇ ਨੂੰ ਦੇਈਦਾ ਨਾ, ਤਾਂ ਉਹਨਾਂ ਦਾ ਮਾਣ ਵੀ ਰੱਖੀਦਾ ਵਾ।
ਉਹ ਮੇਰੇ ਵੱਲੋਂ ਮਾਨ ਰੱਖ ਭਾਵੇਂ ਭਗਵੰਤ ਮਾਨ ਰੱਖ, ਮੇਰੀ ਕਿਉਂ ਰੋਟੀ ਹਰਾਮ ਕੀਤੀ ਆ? ਮੇਰਾ ਥੋੜੀ ਵਿਆਹ ਹੋਇਆ ਯਾਰ।
ਤੇ ਭਾਜੀ, ਤੁਸੀਂ ਵੀ ਨਾਲ ਚੱਲੋ ਸਾਡੇ।
ਉਹ ਮੈਂ ਨਹੀਂ ਜਾਣਾ ਯਾਰ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਅੱਗੇ ਤੋਂ ਤੈਨੂੰ ਰੋਟੀ ਤੇ ਕੋਈ ਬੁਲਾਊਗਾ ਨਾ, ਭਾਵੇਂ ਹਫਤਾ ਪਹਿਲਾਂ ਛੱਡਦੀ, ਮੇਰੀ ਰੋਟੀ ਨਹੀਂ ਬੰਦ ਹੋਣੀ ਚਾਹੀਦੀ। ਆਹ ਨਵੀਂ ਸਕੀਮ ਕੱਢ ਲਈ ਤੁਸੀਂ ਦੋਨਾਂ ਨੇ ਯਾਰ।
ਭਾਜੀ ਗੱਲ ਸੁਣੋ, ਗੱਲ ਪਤਾ ਕੀ ਆ, ਅਗਲੇ ਨੇ burger, Manchurian, noodle, Manchurian, pizza, ਕੜਾਹੀ ਪਨੀਰ, ਸ਼ਾਹੀ ਪਨੀਰ, ਮਟਰ ਪਨੀਰ, ਆਲੂ ਗਾਜਰ ਮਟਰ, ਆਲੂ ਗੋਭੀ, ਸਾਰਾ ਕੁਝ ਬਣਾਇਆ ਹੋਣਾ ਵਾ।
ਉਹ ਮਾਮੀ ਦਾ ਢਾਬਾ ਵਾ।
ਭਾਵੇਂ ਆਲੂ ਦੇ ਪਰੌਂਠੇ ਹੀ ਬਣਾਏ ਹੋਣ, ਕਿਵੇਂ ਸਾਰੀਆਂ ਚੀਜ਼ਾਂ ਗਿਣਾਈ ਜਾਂਦੇ ਆ।
ਹਾਏ ਓਏ ਰੱਬਾ, ਆਲੂ ਦੇ ਪਰੌਂਠੇ ਸੁਣ ਕੇ ਮੈਨੂੰ ਭੁੱਖ ਲੱਗੀ ਜਾਂਦੀ ਆ।
ਮੈਂ ਵੀ ਇਹੀ ਕਹਿ ਰਿਹਾ ਭਾਜੀ, ਤੁਸੀਂ ਵੀ ਨਾਲ ਚੱਲੋ, ਮਜ਼ਾ ਆਏਗਾ ਆਲੂ ਵਾਲੇ ਪਰੌਂਠੇ।
ਉਹ ਚੱਲ ਭਰਾਵਾ, ਮੈਂ ਚੱਲਿਆ ਭਟੂਰੇ ਖਾਣ, ਤੁਸੀਂ ਖਾਓ ਰੋਟੀਆਂ।
ਮੈਂ ਵੀ ਖਾਣੇ ਆ।
ਨਹੀਂ ਨਹੀਂ, ਤੂੰ ਨਹੀਂ ਖਾਣੇ, ਆਪਾਂ ਜਾਣਾ ਵਾ ਕੱਲ।
ਮੈਂ ਤਾਂ ਜਲੇਬੀਆਂ ਵੀ ਖਾ ਕੇ ਆਉਂਗਾ।
ਭੁੱਖ। ਵੀਰੇ, ਮੈਨੂੰ ਵੀ ਲੈ ਜਾਓ।
ਐਵੇਂ ਲੈ ਜਾ, ਤੂੰ ਮੇਰੇ ਤੋਂ ਬਗੈਰ ਨਹੀਂ ਖਾਣਾ, ਇੱਥੇ ਮਿਲ ਕੇ ਖਾਵਾਂਗੇ ਕੱਲ।
ਮੈਨੂੰ ਭੁੱਖ ਲੱਗੀ ਆ।
ਉਹ ਠੀਕ ਆ, ਮੈਂ ਤਾਂ ਬਰਫੀ ਖਾ ਲਾਂ।
ਉਹ ਭੁੱਖ ਮੈਨੂੰ ਵੀ ਲੱਗੀ ਆ।
ਵੀਰੇ, ਮੈਨੂੰ ਖਾ ਲੈਣ ਦੋ।
ਨਹੀਂ ਨਹੀਂ ਨਹੀਂ। ਨਹੀਂ ਨਹੀਂ, ਕੱਲ ਖਾਵਾਂਗੇ, ਕੱਲ ਖਾਵਾਂਗੇ, ਕੱਲ ਕੱਲ ਖਾਵਾਂਗੇ, ਕੱਲ ਖਾਵਾਂਗੇ।
ਅੱਜ ਤਾਂ ਸਵਾਦ ਹੀ ਬਹੁਤ ਆ।